ਤੋਂ ਅੱਜ ਕੰਮ ਕਰਾ ਰਿਹਾ, ਉਹਨਾਂ ਤੋਂ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਜਕੜ ਕੇ ਜ਼ਬਰਦਸਤੀ ਕੰਮ ਕਰਾ ਰਿਹਾ। ਕਿੱਦਾਂ ਦੇ ਹਾਲਾਤ ਨੇ। ਪਹਿਲਾਂ ਇੱਕ ਪਰਿਵਾਰ ਨੇ ਰੱਖਿਆ ਬਾਪੂ ਨੂੰ, 15 20 ਸਾਲ ਕੰਮ ਕਰਾਇਆ। ਜਦ ਉਹਨਾਂ ਨੇ ਕੰਮਕਾਰ ਖੇਤੀ ਦਾ ਛੱਡਤਾ ਤਾਂ ਉਹਨੇ ਅੱਗੇ ਆਪਣੇ ਰਿਸ਼ਤੇਦਾਰ ਨੂੰ, ਆਪਣੇ ਸਾਡੂ ਨੂੰ ਦੇਤਾ ਵੀ ਲੈ ਬਈ ਤੂੰ ਰੱਖ ਲੈ ਇਸ ਬੰਦੇ ਨੂੰ, ਬਸ ਇਹ ਬੰਦੇ ਨੂੰ ਰੋਟੀ ਦੇਣੀ ਆ ਤੇ ਦੋ ਚਮਚੇ ਡੋਡਿਆਂ ਦੇ ਦੇਣੇ ਆ। ਤੇ ਉਹ ਦੋ ਚਮਚੇ ਡੋਡਿਆਂ ਦੇ ਸਿਰ ਤੇ ਇਹ ਬਾਪੂ ਸਾਰਾ ਸਾਰਾ ਦਿਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਭਗਤ ਸਿੰਘ 5 ਸਾਲ ਤੇ 5 ਮਹੀਨੇ ਹੋ ਚੱਲੇ ਬਾਪੂ ਜੀ ਨੂੰ ਸਾਡੇ ਕੋਲੇ ਰਹਿੰਦੇ ਆ। ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ 'ਚ ਬਾਪੂ ਜੀ ਨੂੰ ਜਦੋਂ ਲੈ ਕੇ ਆਏ ਸੀ ਨਾ, ਬਾਪੂ ਜੀ ਗੁਲਾਮੀ ਕੱਟ ਰਹੇ ਸੀ, ਗੁਲਾਮੀ ਦੀਆਂ ਜੰਜੀਰਾਂ 'ਚ ਜਕੜੇ ਹੋਏ ਸੀ। ਮੁੱਲਾਪੁਰ ਦਾਖੇ ਚੰਗੇ ਤਕੜੇ ਸਰਦਾਰਾਂ ਦੇ ਖੇਤ ਦੇ ਵਿੱਚ ਮੋਟਰ ਤੇ ਹੀ ਪਸ਼ੂਆਂ ਵਾਲਾ ਘਰ ਪਾਇਆ ਸੀ। ਬਸ ਉੱਥੇ ਸਾਰਾ ਦਿਨ ਗੋਹਾ ਚੱਕਦਾ, ਮੱਝਾਂ ਨੂੰ ਪੱਠੇ ਪਾਉਂਦਾ ਜੀਵਨ ਕੱਟ ਰਿਹਾ ਸੀ ਬਾਪੂ। ਰੋਟੀਆਂ ਵੀ ਢਿੱਡ ਭਰਨ ਨੂੰ ਪੂਰੀਆਂ ਨਾ ਮਿਲਦੀਆਂ, ਬਾਪੂ ਦੇ ਤਨ ਤੇ ਕੱਪੜੇ ਵੀ ਪੂਰੇ ਨਾ ਹੁੰਦੇ। ਧੰਨਵਾਦ ਜਿਹੜੇ ਭੈਣ ਭਰਾਵਾਂ ਨੇ ਸਾਨੂੰ ਵੀਡੀਓ ਬਣਾ ਕੇ ਦੱਸੀ, ਉਸ ਟਾਈਮ ਦੱਸਿਆ। ਬਾਪੂ ਜੀ ਨੂੰ ਜਦ ਅਸੀਂ ਲੈਣ ਗਏ, ਉਹ ਬਾਪੂ ਦੇ ਹਾਲਾਤ ਦੇਖੋ ਕੀ ਸੀ ਉਸ ਟਾਈਮ। ਆਹ ਬਾਈ ਕੱਪੜੇ ਦੇਖ ਕੇ ਤੂੰ ਕਿੰਨੇ ਸੋਹਣੇ ਪਾਉਂਦਾ ਯਾਰ, ਆਹ ਕੱਪੜੇ
ਸੋਹਣੇ ਨਹੀਂ ਜੀ, ਹੁਣ ਆਪੇ ਲਾਉਂਦੇ ਨਹੀਂ, ਕੀ ਕਰੀਏ ਹੁਣ ਦੱਸੋ।
ਯਾਰ ਬਾਈ ਆ ਵੀ ਲਾਈ ਹੋਈ ਆ ਨੇ।
ਨਹੀਂ ਹੁਣ ਲਾਹੇ ਆ।
ਦੀਵਾਲੀ ਮਹਿੰਗੀ ਬਾਈ, ਦੁਸਹਿਰਾ
ਕਹਿ ਕਹਿ ਕੇ, ਕਹਿ ਕਹਿ ਕੇ ਜੀ, ਕਹਿ ਕਹਿ ਕੇ।
ਦੁਸਹਿਰੇ ਤੈਨੂੰ
ਇਹਨੂੰ ਕਹਿ ਕਹਿ ਕੇ ਲਾਇਆ।
ਇਹ ਕੁੱਟਦਾ ਸੀ ਇਹੀ, ਇਹਨੇ ਮਾਰਿਆ ਸੀ ਤੇਰੇ? ਕਿੱਥੇ ਮਾਰਿਆ ਸੀ? ਮੱਥੇ ਤੇ ਮਾਰੇ। ਕਾਹ ਤੋਂ?
ਕੋਈ ਵਜ੍ਹਾ ਹੀ ਨਹੀਂ, ਕੋਈ ਵੀ ਗੱਲ ਨਹੀਂ, ਉਸ ਨਾਲ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਸੀ?
ਜਮਾਂ ਹੀ ਨਹੀਂ।
ਇਹਨਾਂ ਨੇ ਕਦੇ ਤਨਖਾਹ ਦਿੱਤੀ ਤੈਨੂੰ?
ਨਾ ਨਾ।
ਪੈਸੇ?
ਨਹੀਂ ਦਿੱਤੇ ਨਹੀਂ।
ਕਦੇ ਨਹੀਂ ਦਿੱਤੇ?
ਨਹੀਂ।
ਤੇ ਬਾਪੂ ਤੈਨੂੰ ਘਰੇ ਜਾਣ ਦਿੱਤਾ ਇਹਨਾਂ ਨੇ ਕਦੇ? ਸਾਨੀ ਲੈ ਕੇ ਗਏ ਤੈਨੂੰ ਸਾਨੀ?
ਹਾਂ।
ਘਰੇ ਇਹਨੇ ਤੈਨੂੰ ਕਿਹਾ ਵੀ ਤੇਰੇ ਪਿੰਡ ਮਿਲਾ ਲਿਆਉਣੇ ਤੇਰੇ ਪਿੰਡ ਦੇ ਬੰਦਿਆਂ ਨੂੰ?
ਨਹੀਂ।
ਕਦੇ ਨਹੀਂ ਲੈ ਕੇ ਗਏ?
ਨਹੀਂ।
ਜੇ ਤੂੰ ਜਾਣਾ ਚਾਹੁੰਦਾ ਸੀ ਤੈਨੂੰ ਜਾਣ ਦਿੰਦੇ ਸੀ?
ਉਹ ਵੈਸੇ ਹੀ ਹਨੇ ਕੋਲੋਂ ਜਾਣਾ ਕਿਸੇ।
ਪੈਸਾ ਹੀ ਨਹੀਂ ਕੋਲੋਂ ਜਾਣਾ
ਜਾਣਾ ਤਾਂ ਵੈਸੇ ਨਹੀਂ ਆਖਦਾ।
ਜਿਵੇਂ ਤੁਸੀਂ ਦੇਖਿਆ ਬਾਪੂ ਜੀ ਦੀ ਹਾਲਤ ਕਿੰਨੀ ਖਸਤਾ ਸੀ ਉਸ ਟਾਈਮ, ਕਿਹੜੇ ਹਾਲਾਤਾਂ 'ਚ ਬਾਪੂ ਕੰਮ ਕਰ ਰਿਹਾ ਸੀ, ਕਿਵੇਂ ਕਹੀ ਚਲਾ ਰਿਹਾ ਸੀ, ਕਿਵੇਂ ਗੁਹਾ ਚ- ਚੱਕ ਰਿਹਾ ਸੀ। ਇਹ ਕਰੀਬ 90 ਸਾਲ ਦੀ ਉਮਰ ਦੇ ਵਿੱਚ ਲੱਤਾਂ ਵਿੰਗੀਆਂ ਹੋਈਆਂ ਹੋਈਆਂ ਸਰਦਾਰ ਭਗਤ ਸਿੰਘ ਦੀਆਂ। ਭਗਤ ਸਿੰਘ ਨੂੰ ਸਾਡੇ ਕੋਲੇ ਆਇਆ 5.5 ਸਾਲ ਹੋ ਚੱਲੇ, ਅੱਜ ਤੱਕ ਕੋਈ ਐਸਾ ਮੈਂਬਰ ਸਾਹਮਣੇ ਨਹੀਂ ਆਇਆ ਜਿਹੜਾ ਇਹ ਕਹਿੰਦਾ ਹੋਵੇ ਵੀ ਇਹ ਸਾਡਾ ਬਾਪੂ ਆ ਜਾਂ ਇਹ ਸਾਡਾ ਰਿਸ਼ਤੇਦਾਰ ਆ। ਕੋਈ ਇੱਕ ਵੀ ਐਸਾ ਇਨਸਾਨ ਨਹੀਂ ਆ ਕੇ ਬੋਲਿਆ ਵੀ ਇਹਨੂੰ ਮੈਂ ਜਾਣਦਾ ਵਾਂ। ਦੇਖੋ ਕਿੱਦਾਂ ਦੀ ਦੁਨੀਆ ਹੋਈ ਜਾਂਦੀ। ਜਿਹੜੇ ਬੰਦਿਆਂ ਦਾ ਬਾਪੂ ਨਾਮ ਲੈ ਰਿਹਾ ਵੀ ਮੇਰੇ ਬਾਪ ਦਾ ਆਹ ਨਾਮ ਆ, ਮੇਰਾ ਆਹ ਪਿੰਡ ਆ, ਉਹ ਵੀ ਸੁਣੋ ਗੱਲ।
ਪਿੱਛੇ ਤੁਹਾਡਾ ਸਾਹਨੇ ਵਾਲ ਤੁਸੀਂ ਦੱਸਦੇ ਹੋ, ਉੱਥੇ ਤੁਹਾਡੇ ਬਾਪੂ ਦਾ ਕੀ ਨਾਂ ਸੀ?
ਹਾਂ। ਉੱਥੇ ਮੇਰਾ ਤਾਇਆ ਦਾ ਨਾਮ ਮਹਿੰਦਰ ਸਿੰਘ ਡਾਕਟਰ ਹਾਂ।
ਮਹਿੰਦਰ ਸਿੰਘ ਡਾਕਟਰ। ਤੇ ਬਾਪ ਦਾ ਨਾਂ ਕੀ ਸੀ ਬਾਪ ਦਾ?
ਵਾਹ, ਉਹਦਾ ਸਾਡਾ ਬੜਾ ਪਹਿਲਾਂ ਸਰਗਵਾਸੀ ਵਾਲਾ ਚੱਲ।
ਹਾਂ, ਨਾਂ ਕੀ ਸੀ ਉਹਦਾ
ਉਹਦਾ ਨਾਂ ਸੀ ਲੜਾ ਕਰਦੀਪ ਸਿੰਘ ਹਾਂ।
ਗੁਰਦੀਪ ਸਿੰਘ। ਤੁਸੀਂ ਕਿੰਨੇ ਭੈਣ ਭਰਾ ਸੀ?
ਅਸੀਂ ਤਾਂ ਵਾਂਝੇ ਸੀਗੇ ਪਹਿਲਾਂ।
ਪੰਜ ਭਰਾ?
ਹਾਂ।
ਦੂਜੇ ਭਰਾ ਦਾ ਨਾਂ ਕੀ ਸੀ? ਵੱਡੇ ਤੁਸੀਂ ਸੀ?
ਮੇਰੇ ਭਰਾ ਦੇ ਅਸਲਵਾਦ ਦਾ ਨੁਕਸਾਨ ਤੇ ਜਾਂ ਤੋਂ 30 ਸਾਲ 40 ਸਾਲ ਪਹਿਲਾਂ।
ਅੱਛਾ ਜੀ।
Ludhiana ਦੀ ਸੜਕ ਸਿੱਧੀ ਆਉਂਦੀ ਹੈ ਭੱਠਿਆਂ ਦੇ ਵਿਚਾਲੇ ਉੱਥੇ ਹੁਣ ਖੇਤ ਸੀ 40 ਪੈਂਤੀ ਕਿੱਲੇ।
ਹਾਂਜੀ। 40 35 ਕਿੱਲੇ ਸਾਹਨੇ ਵਾਲਾ?
ਹਾਂ। ਹਾਂ, ਇੱਥੇ ਸੜਕ ਦੇ ਉੱਤੇ, ਲੁਧਿਆਣੇ ਸੜਕ ਦੇ ਉੱਤੇ ਅਗਲੇ ਪਾਸੇ ਹੈ।
ਅੱਛਾ।
ਸਾਹਨੇ ਵਾਲ ਤਾਂ ਜ਼ਿਆਦੇ ਵਾਲੀ ਆ, ਇਹਦੇ ਵਿੱਚ ਲੜੇ ਜ਼ਿਆਦੇ ਵਾਲੀ ਆ।
ਅੱਛਾ ਤੇ ਬਾਪੂ ਜਦੋਂ ਸਾਹਨੇ ਵਾਲ ਤੁਸੀਂ ਨਾ, ਤੁਹਾਡੇ ਪਿਤਾ ਜੀ ਦਾ ਨਾਂ ਕੀ ਸੀਗਾ? ਦੱਸਿਆ ਤੁਸੀਂ ਗੁਰਦੀਪ ਸਿੰਘ- ਗੁਰਦੀਪ ਸਿੰਘ।
ਵੱਡਾ ਵੱਡਾ ਦਾ ਵੱਡਾ ਭਾਫੇ ਦਾ ਨਾਲ ਕੁਲਜੀਤ ਸਿੰਘ।
ਵੱਡੇ ਪਾਪੇ ਦਾ ਨਾਂ ਕੀ ਸੀ?
ਵੱਡਾ ਤਾਂ ਮੇਰਾ ਸਰਗਵਾਸੀ ਪਹਿਲਾਂ ਹੋ ਗਿਆ ਸੀ। ਮੈਂ ਉਹਦਾ ਬਾਪੂ ਨੂੰ ਪੁੱਛਿਆ ਨਹੀਂ ਸੀ ਉਤਾਰ ਲਾਉਣਾ।
ਹਾਂ।
ਮੈਂ ਮਾਨ ਕਰਨਾ, ਮੈਂ ਪੁੱਛਿਆ ਨਹੀਂ ਬਾਪੂ ਦਾ ਨਾਂ ਕੀ ਸੀ, ਮੈਂ ਪੁੱਛਿਆ ਨਹੀਂ ਹਾਂ।
ਤੇ ਤਾਏ ਦਾ ਕੀ ਨਾਂ?
ਤਾਏ ਦਾ ਨਾਂ, ਤਾਇਆ ਦਾ ਮੇਰਾ ਦੋਵੇਂ ਹੈਗੇ ਆ ਨਜ਼ਰ ਹੈਗਾ, ਤਾਇਆ ਤਾਇਆ ਵੀ ਮੇਰਾ ਹੈਗਾ ਬਾਪੂ ਜੀ।
ਮਹਿੰਦਰ ਸਿੰਘ ਤੇ ਤਾਲਬ ਸੰਧੂ।
ਹਾਂ।
ਉਹਨਾਂ ਨਾਲ ਵੀ ਸਾਡਾ ਕੋਈ ਰਾਬਤਾ ਨਹੀਂ ਹੋਇਆ ਕਦੇ ਅੱਜ ਤੱਕ, ਪਤਾ ਨਹੀਂ ਲੱਗਿਆ, ਕਲੀਅਰ ਨਹੀਂ ਹੋਈ ਗੱਲ ਵੀ ਇਹ ਬਾਪੂ ਹੈ ਕੌਣ। ਬਾਪੂ ਦੇ ਗਲ 'ਚ ਇੱਕ ਫੌਜ ਦਾ ਦਿੱਤਾ ਹੋਇਆ ਤਗਮਾ ਉਹ ਪਾਇਆ ਹੋਇਆ। ਬਾਪੂ ਫੌਜ 'ਚ ਵੀ ਰਿਹਾ ਕਿ ਨਹੀਂ ਰਿਹਾ? ਬਾਪੂ ਦੀਆਂ ਗੱਲਾਂ, ਬਾਪੂ ਠੀਕ ਨਹੀਂ ਪੂਰਾ, ਉਹ ਕਿਸੇ ਤਰੀਕੇ ਸਮਝੀਆਂ ਤੇ ਉਹਨਾਂ ਤੇ ਉਹਨਾਂ ਨੂੰ ਮੰਨਿਆ ਨਹੀਂ ਜਾ ਸਕਦਾ। ਪਰ ਸਾਡਾ ਸਮਾਜ ਐਸੇ ਲੋਕਾਂ ਤੋਂ ਅੱਜ ਕੰਮ ਕਰਾ ਰਿਹਾ, ਉਹਨਾਂ ਤੋਂ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਜਕੜ ਕੇ ਜ਼ਬਰਦਸਤੀ ਕੰਮ ਕਰਾ ਰਿਹਾ। ਕਿੱਦਾਂ ਦੇ ਹਾਲਾਤ ਨੇ। ਪਹਿਲਾਂ ਇੱਕ ਪਰਿਵਾਰ ਨੇ ਰੱਖਿਆ ਬਾਪੂ ਨੂੰ, 15 20 ਸਾਲ ਕੰਮ ਕਰਾਇਆ। ਜਦ ਉਹਨਾਂ ਨੇ ਕੰਮਕਾਰ ਖੇਤੀ ਦਾ ਛੱਡਤਾ ਤਾਂ ਉਹਨੇ ਅੱਗੇ ਆਪਣੇ ਰਿਸ਼ਤੇਦਾਰ ਨੂੰ, ਆਪਣੇ ਸਾਡੂ ਨੂੰ ਦੇਤਾ ਵੀ ਲੈ ਬਈ ਤੂੰ ਰੱਖ ਲੈ ਇਸ ਬੰਦੇ ਨੂੰ, ਬਸ ਇਹ ਬੰਦੇ ਨੂੰ ਰੋਟੀ ਦੇਣੀ ਆ ਤੇ ਦੋ ਚਮਚੇ ਡੋਡਿਆਂ ਦੇ ਦੇਣੇ ਆ। ਤੇ ਉਹ ਦੋ ਚਮਚੇ ਡੋਡਿਆਂ ਦੇ ਸਿਰ ਤੇ ਇਹ ਬਾਪੂ ਸਾਰਾ ਸਾਰਾ ਦਿਨ ਕੰਮ ਕਰੀ ਜਾਂਦਾ। ਤੇ ਅੱਜ ਬਾਪੂ ਭਗਤ ਸਿੰਘ ਨੂੰ ਮਨੁੱਖਤਾ ਦੀ ਸੇਵਾ ਪਰਿਵਾਰ 'ਚ ਰਹਿੰਦਿਆਂ ਦੇਖ ਕੇ ਕਈ ਵਾਰੀ ਆਪਣੇ ਆਪ ਨੂੰ ਬੜਾ ਚੰਗਾ ਮਹਿਸੂਸ ਹੁੰਦਾ ਵੀ ਸਾਡੇ ਦਾਦੇ ਵਰਗਾ ਇਹ ਬਾਪੂ, ਸਾਡਾ ਆਪਣਾ ਦਾਦਾ ਨਾ ਅੱਜ ਨਹੀਂ ਹੈਗਾ ਤਾਂ ਇਹ ਵੀ ਤਾਂ ਸਾਡਾ ਦਾਦਾ ਹੀ ਆ। ਅੱਜ ਇਸ ਬਾਪੂ ਨਾਲ ਜਦੋਂ ਅਸੀਂ ਬੈਠ ਕੇ ਗੱਲਾਂ ਕਰਦੇ ਆ, ਉਹਦੀਆਂ ਗੱਲਾਂ ਦੀ ਜ਼ਿਆਦਾ ਸਮਝ ਤਾਂ ਨਹੀਂ ਆਉਂਦੀ, ਪਰ ਉਹਨਾਂ ਗੱਲਾਂ 'ਚੋਂ ਆਪਣੇ ਆਪ ਆਪਣੇਪਣ ਦੀ ਮਹਿਕ ਜ਼ਰੂਰ ਮਿਲਦੀ। ਬਾਪੂ ਡੰਡ ਲਾਉਣ ਲੱਗ ਜਾਂਦਾ, ਕਿਉਂਕਿ ਬਾਪੂ ਨੂੰ ਆਦਤ ਸੀ ਨਸ਼ਾ ਕਰਨ ਦੀ ਉੱਥੇ। ਹੁਣ ਬਾਪੂ ਨੂੰ ਜੇ ਕੋਈ ਅਸੀਂ ਮਲਟੀ ਵਿਟਾਮਿਨ ਦੀ ਗੋਲੀ ਵੀ ਦੇ ਦਈਏ ਤਾਂ ਬਾਪੂ ਨੂੰ ਐਂ ਲੱਗਦਾ ਵੀ ਮੈਨੂੰ ਨਸ਼ੇ ਦੀ ਗੋਲੀ ਦਿੱਤੀ ਆ। ਬਾਪੂ ਡੰਡ ਲਾਉਣ ਲੱਗਦਾ। ਅੱਜ 95 96 ਸਾਲ ਦੀ ਉਮਰ 'ਚ ਵੀ ਭਗਤ ਸਿੰਘ ਡੰਡ ਮਾਰਦਾ ਵਾ, ਪਰ ਇਸ ਬਜ਼ੁਰਗ ਦੀ ਇਹ ਉਮਰ ਗੋਹਾ ਚੱਕਣ ਦੀ ਨਹੀਂ ਸੀ, ਇਹ ਪੱਠੇ ਵੱਢਣ ਦੀ ਨਹੀਂ ਸੀ। ਇਹ ਬਜ਼ੁਰਗ ਖੇਤਾਂ ਦੇ ਵਿੱਚ ਵੱਟਾਂ ਛਾਂਗਣ ਵਾਲਾ ਉਮਰ ਦਾ ਹਾਣੀ ਨਹੀਂ ਸੀ।
ਉਹ ਵੀ ਸਰਦਾਰ ਘਰੇ ਬੈਠੇ ਤੇ ਬਜ਼ੁਰਗ ਬਾਪੂ ਖੇਤ, ਤੇ ਜਿਹਨੇ ਕਦੇ ਤਨ ਤੇ ਸਾਫ਼ ਕੱਪੜਾ ਪਾ ਕੇ ਨਹੀਂ ਸੀ ਦੇਖਿਆ, ਅੱਜ ਭਗਤ ਸਿੰਘ ਬਾਪੂ ਸਾਡਾ ਮਨੁੱਖਤਾ ਦੀ ਸੇਵਾ ਪਰਿਵਾਰ ਦਾ ਸੀਨੀਅਰ ਸਿਟੀਜ਼ਨ ਸਾਡਾ ਬਾਪੂ ਖੁਸ਼ੀਆਂ ਤੇ ਖੇੜਿਆਂ ਨਾਲ ਜੀਵਨ ਬਤੀਤ ਕਰ ਰਿਹਾ। ਬੇਨਤੀ ਆ, ਵੀਡੀਓ ਨੂੰ ਸ਼ੇਅਰ ਵੀ ਕਰਿਓ। ਜੇ ਕੋਈ ਬਾਪੂ ਨੂੰ ਪਹਿਚਾਣਦਾ, ਬਾਪੂ ਨੂੰ ਮਿਲ ਕੇ ਵੀ ਜ਼ਰੂਰ ਜਾਇਓ। ਜੇ ਕੋਈ ਨਹੀਂ ਪਹਿਚਾਣਦਾ ਨਾ, ਸ਼ੇਅਰ ਕਰ ਦਿਓ, ਸ਼ਾਇਦ ਕੋਈ ਜਾਣ ਪਹਿਚਾਣ ਵਾਲਾ ਦੇਖ ਲਵੇ। ਬਾਪੂ ਦੇ ਇਸ ਉਮਰ 'ਚ ਆਪਣੇ ਭੈਣ ਭਰਾਵਾਂ ਨਾਲ ਮੇਲੇ ਹੋ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।